ਕੀ ਕੀਤਾ ਜੀ ਅੱਜ?
ਅੱਜ ਜੀ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ 15 ਅਗਸਤ ਦੇ ਸੰਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ, ਸਾਰੇ ਇਹਨਾਂ ਬਾਜ਼ਾਰਾਂ ਵਿੱਚ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ।
ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿ ਹੋਰ ਕਿੱਥੇ ਕਿੱਥੇ ਸਰਚ ਕੀਤਾ ਗਿਆ?
ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ, 15 ਅਗਸਤ ਨੂੰ ਖੁਸ਼ੀ-ਖੁਸ਼ੀ ਮਨਾਉਣ। ਜੇ ਕੋਈ ਲਵਾਰਸ ਚੀਜ਼ ਮਿਲਦੀ ਹੈ, ਲਵਾਰਸ ਮੋਟਰਸਾਈਕਲ ਮਿਲਦਾ, ਕੋਈ ਬੈਗ ਮਿਲਦਾ, ਉਹਦੀ ਸਾਨੂੰ ਸੂਚਨਾ ਦੇਣ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ।
ਇਹਦੇ ਨਾਲ ਕੀ ਸਮਝਦੇ ਹੋ, ਲੋਕਾਂ ਤੇ ਕੀ ਪ੍ਰਭਾਵ ਜਾਏਗਾ?
ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੀ ਫਿਰਦੀ ਹੈ।
ਇਹ ਤੁਹਾਡੇ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ, ਆਮ ਲੋਕ ਕੀ ਕਰਨ?
ਸਾਨੂੰ ਸੰਪਰਕ ਕਰਨ ਲਈ ਐਸਐਚਓ ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ, ਸਿਟੀ ਐਸਐਚਓ ਦਾ, ਸਿਵਲ ਲਾਈਨ ਦਾ ਨੰਬਰ ਹੈ, ਕੰਟਰੋਲ ਰੂਮ ਦਾ ਨੰਬਰ, ਹਰ ਜਗ੍ਹਾ ਨੰਬਰ।
ਚੱਕਰੀ ਬਾਜ਼ਾਰ ਤੋਂ ਇਲਾਵਾ ਸ਼ਹਿਰ 'ਚ ਹੋਰ ਕਿੱਥੇ ਕਿੱਥੇ?
ਉਸ ਤੋਂ ਬਾਅਦ ਸਾਰਾ ਜੀ ਬੈਂਕ ਕਲੋਨੀ ਵਾਲੇ ਪਾਸੇ ਤੋਂ ਨਿਕਲ ਕੇ ਸਾਰਾ ਹਸੀ ਵਾਲਾ ਪੁਲ ਸਾਰਾ ਕਰਾਂਗੇ।
ਲੱਗਦਾ ਕਿ ਜਿਹੜੇ ਜਿਹੜੇ ਨਜਾਇਜ਼ ਅਨਸਰ ਨੇ ਜਾਂ ਗਲਤ ਅਨਸਰ ਨੇ, ਉਹਨਾਂ ਤੇ ਇਸ ਫਲੈਗ ਮਾਰਚ ਦਾ ਪ੍ਰਭਾਵ ਜਾਏਗਾ?
ਬਿਲਕੁਲ ਪਏਗਾ ਜੀ। ਜੇ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅਨਸਰ ਦੇ ਅੰਦਰ ਵੀ ਤੇ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ, ਲੁਕਾਂ ਜਾਂ ਪਿੱਛਾਂ।
ਧੰਨਵਾਦ।